ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ master classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਜਿਵੇਂ ਰਾਜੇ ਤੁਹਾਨੂੰ ਪਤਾ ਹੀ ਆ, ਆਪਾਂ ਇੱਥੇ ਦੋ ਸਬਜੈਕਟ ਕਵਰ ਕਰ ਰਹੇ ਹਾਂ। ਤਾਂ ਹੁਣ ਆਪਣੀ ਹਿਸਟਰੀ ਦੀ ਕਲਾਸ ਹੈ ਰਾਜੇ, ਜਿਹਦੇ ਵਿੱਚ ਆਪਾਂ ਪ੍ਰਾਚੀਨ ਭਾਰਤ ਦਾ ਇਤਿਹਾਸ ਪੂਰੀ ਤਰ੍ਹਾਂ ਕਵਰ ਕਰ ਚੁੱਕੇ ਹਾਂ ਤੇ ਮੱਧਕਾਲੀਨ ਭਾਰਤ ਦੇ ਨਾਲ ਸੰਬੰਧਿਤ ਵੀ ਕਾਫੀ ਟੌਪਿਕ ਆ ਜਿਹੜੇ ਆਪਣੇ ਕਵਰ ਹੋ ਚੁੱਕੇ ਆ, ਜਿਹਦੇ ਵਿੱਚੋਂ ਹੁਣ ਆਪਾਂ Delhi Sultanate ਦਾ ਟੌਪਿਕ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਜਿਹੜਾ ਹੈਗਾ Delhi Sultanate ਦੇ ਵਿੱਚ ਕਿੰਨੇ ਵੰਸ਼ ਹੋਏ ਉਹ ਸਾਰਾ ਡਿਸਕਸ ਕੀਤਾ ਕਿ Delhi Sultanate ਦੇ ਵਿੱਚ ਆਪਾਂ ਇੱਕ ਵਾਰੀ ਰਿਪੀਟ ਕਰ ਲੈਂਦੇ ਹਾਂ। Delhi Sultanate ਦੇ ਵਿੱਚ ਜਿਹੜੇ ਪੰਜ ਰਾਜਵੰਸ਼ ਹੋਏ ਆ ਰਾਜੇ, ਗੁਲਾਮ ਵੰਸ਼, ਖਿਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼ ਤੇ ਲੋਧੀ ਵੰਸ਼, ਇਹਨਾਂ ਨੂੰ ਕ੍ਰਮ ਦੇ ਅਨੁਸਾਰ ਵੀ ਡਿਸਕਸ ਕੀਤਾ ਤੇ ਇਹਨਾਂ ਨੂੰ ਕਾਰਜਕਾਲ ਦੇ ਅਨੁਸਾਰ ਵੀ, ਕਿਉਂਕਿ ਕਈ ਵਾਰੀ ਪੁੱਛ ਲੈਂਦੇ ਆ ਕਿ ਕਿਹਦਾ ਸਭ ਤੋਂ ਵੱਡਾ ਕਾਰਜਕਾਲ ਸੀ ਜਾਂ ਕਿਹਦਾ ਸਭ ਤੋਂ ਛੋਟਾ ਕਾਰਜਕਾਲ ਸੀ। ਫਿਰ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੇ ਵਿੱਚੋਂ ਜਿਹੜੇ ਚਾਰ ਰਾਜਵੰਸ਼ ਆ ਰਾਜੇ, ਉਹ ਤੁਰਕੀ ਵੰਸ਼ ਦੇ ਨਾਲ ਸੰਬੰਧਿਤ ਆ ਤੇ ਸਿਰਫ ਇਕੱਲਾ ਜਿਹੜਾ ਲਾਸਟ ਲੋਧੀ ਵੰਸ਼ ਸੀਗਾ ਉਹ ਪਠਾਨ ਜਾਂ ਅਫਗਾਨ ਰਾਜਵੰਸ਼ ਦੇ ਨਾਲ ਸੰਬੰਧਿਤ ਸੀਗਾ, ਅਫਗਾਨ ਵੰਸ਼ ਦੇ ਨਾਲ, ਸੌਰੀ ਰਾਜੇ, ਵੰਸ਼ ਦੇ ਨਾਲ। ਭਾਰਤ ਦੇ ਵਿੱਚ ਸਿਰਫ ਦੋ ਹੀ ਪਠਾਨ ਵੰਸ਼ ਹੋਏ ਰਾਜੇ, ਲੋਧੀ ਤੇ ਸੂਰੀ, ਤੇ ਜਿਨ੍ਹਾਂ ਦੇ ਵਿੱਚੋਂ ਜਿਹੜਾ ਲੋਧੀ ਰਾਜਵੰਸ਼ ਸੀਗਾ ਉਹ Delhi Sultanate ਦੇ ਨਾਲ ਸੰਬੰਧਿਤ ਆ। ਸੂਰੀ ਵੰਸ਼ ਆ ਜਿਹੜਾ ਉਹ ਅੱਗੇ ਚੱਲ ਕੇ ਆਪਾਂ ਦੇਖਾਂਗੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਗੁਲਾਮ ਵੰਸ਼ ਆ ਰਾਜੇ, ਉਹਦੇ ਬਾਰੇ ਡਿਸਕਸ ਕੀਤਾ ਸੀ ਕਿ ਗੁਲਾਮ ਵੰਸ਼ ਦੇ ਸੰਸਥਾਪਕ ਕੌਣ ਸੀਗੇ, ਕੁਤਬਦੀਨ ਐਬਕ। ਫਿਰ ਉਹਦੇ ਨਾਲ ਸੰਬੰਧਿਤ ਆਪਾਂ ਸਾਰਾ ਡਿਸਕਸ ਕੀਤਾ ਸੀ ਕਿ ਗੁਲਾਮ ਵੰਸ਼ ਦੇ ਅੱਗੇ ਤਿੰਨ ਉਪਵੰਸ਼ ਆ ਰਾਜੇ, ਜਿਨ੍ਹਾਂ ਦੇ ਵਿੱਚੋਂ ਕੁਤਬੀ ਵੰਸ਼ ਨੂੰ ਆਪਾਂ ਕੱਲ੍ਹ ਕਵਰ ਕਰ ਚੁੱਕੇ ਸੀ, ਜਿਹਦੇ ਵਿੱਚ ਕੁਤਬਦੀਨ ਐਬਕ ਤੇ ਆਰਾਮ ਸ਼ਾਹ ਆਪਣਾ ਹੋ ਗਿਆ ਸੀ। ਅੱਜ ਆਪਾਂ ਜਿਹੜਾ ਇਹਦਾ ਅਗਲਾ ਹੈਗਾ ਸ਼ਮਸ਼ੀ ਵੰਸ਼, ਉਹਦੇ ਬਾਰੇ ਡਿਸਕਸ ਕਰਾਂਗੇ, ਜਿਹਦੇ ਵਿੱਚ ਆਪਾਂ Illtutmish ਬਾਰੇ ਡਿਸਕਸ ਕਰਨਾ। ਆਪਾਂ ਕੁਤਬਦੀਨ ਐਬਕ ਬਾਰੇ ਰਾਜੇ ਸਭ ਪੜ੍ਹ ਲਿਆ ਸੀ ਕਿ ਉਹਨੇ ਰਾਜਧਾਨੀ ਜਿਹੜਾ ਲਾਹੌਰ ਨੂੰ ਬਣਾਇਆ ਸੀਗਾ। ਫਿਰ ਉਸ ਤੋਂ ਬਾਅਦ ਉਹਨੇ ਉਪਾਧੀਆਂ ਜਿਹੜੀਆਂ ਹੈਗੀਆਂ ਕਿਹੜੀਆਂ ਕਿਹੜੀਆਂ, ਉਹਨੇ ਸੁਲਤਾਨ ਦੀ ਉਪਾਧੀ ਨਹੀਂ ਲਈ ਸੀਗੀ ਇਹ ਬੱਚੇ, ਉਹਨੇ ਸਿਰਫ ਜਿਹੜਾ ਹੈਗਾ ਉਹਨੂੰ ਮੁਹੰਮਦ ਗੌਰੀ ਨੇ ਉਪਾਧੀਆਂ ਦਿੱਤੀਆਂ ਸੀ, ਸ਼ਿਲਪਸਾਰ ਤੇ ਮਲਿਕ ਦੀ ਉਪਾਧੀ। ਤੇ ਉਸ ਤੋਂ ਇਲਾਵਾ ਜਿਹੜੀਆਂ ਇਹ ਉਪਾਧੀਆਂ ਸੀਗੀਆਂ, ਇਹ ਇਹਦੇ ਨਾਮ ਦੇ ਵਿੱਚ ਵੀ ਆ ਜਾਂਦਾ ਰਾਜੇ, ਤੇ ਇਹਦੀ ਪਰਸਨੈਲਿਟੀ ਨੂੰ ਲੈ ਕੇ ਸੀ, ਲੋਕਾਂ ਦੁਆਰਾ ਦਿੱਤੇ ਹੋਏ ਖਿਤਾਬ ਸੀਗੇ। ਕੋਈ ਇਹਨੇ ਖਲੀਫਾ ਤੋਂ ਉਪਾਧੀ ਨਹੀਂ ਲਈ ਸੀ। ਖਲੀਫਾ ਤੋਂ ਉਪਾਧੀ ਧਾਰਨ ਕਰਨ ਵਾਲਾ ਪਹਿਲਾ ਰਾਜਾ Illtutmish ਹੈ, ਜਿਹਦੇ ਬਾਰੇ ਆਪਾਂ ਅੱਜ ਡਿਸਕਸ ਕਰਾਂਗੇ। ਫਿਰ ਉਸ ਤੋਂ ਬਾਅਦ ਇਹਨੇ ਜਿਹੜੀਆਂ ਇਮਾਰਤਾਂ ਦਾ ਨਿਰਮਾਣ ਕਰਵਾਇਆ ਰਾਜੇ, ਜਿਨ੍ਹਾਂ ਦੇ ਵਿੱਚੋਂ ਆਪਾਂ ਕੁਤਬ ਮੀਨਾਰ ਬਾਰੇ ਡਿਸਕਸ ਕੀਤਾ ਸੀ। ਕੁਤਬ ਮੀਨਾਰ ਬਾਰੇ ਰਾਜੇ ਜਿੰਨੇ ਵੀ ਰਾਜੇ ਉਹਦੇ ਨਾਲ ਸੰਬੰਧਿਤ ਆਪਾਂ ਸਾਰਿਆਂ ਬਾਰੇ ਡਿਸਕਸ ਕਰ ਲਿਆ ਸੀ ਪੂਰਾ ਡਿਟੇਲ ਦੇ ਵਿੱਚ ਵੀ ਉਹਦੇ ਨਾਲ ਸੰਬੰਧਿਤ ਜਿਹੜੇ ਚਾਰ ਰਾਜੇ ਹੋਏ ਆ। ਜਿਨ੍ਹਾਂ ਨੇ ਕਲਾਸ ਨਹੀਂ ਦੇਖੀ ਬਈ, ਉਹ ਕੱਲ੍ਹ ਵਾਲੀ ਕਲਾਸ ਜ਼ਰੂਰ ਦੇਖ ਕੇ ਆਇਓ, ਠੀਕ ਆ। ਫਿਰ ਉਸ ਤੋਂ ਬਾਅਦ ਇਹਦੇ ਦਰਬਾਰੀ ਕਵੀ ਦੇਖੇ ਸੀ ਰਾਜੇ। ਫਿਰ ਇਹਦੀ ਮੌਤ ਹੁੰਦੀ ਆ। ਮੌਤ ਤੋਂ ਬਾਅਦ ਇਹਦੇ ਪੁੱਤਰ ਆਰਾਮ ਸ਼ਾਹ ਜੋ ਗੱਦੀ ਤੇ ਬੈਠਦਾ ਤੇ ਜਿਹਦੇ ਨਾਲ Illtutmish ਦਾ ਯੁੱਧ ਹੁੰਦਾ। ਉਸ ਯੁੱਧ ਦਾ ਨਾਮ ਕੀ ਹੁੰਦਾ? ਜੂਦ ਦਾ ਯੁੱਧ। ਇਹ ਆਮ ਬੁੱਕਸ ਦੇ ਵਿੱਚ ਨਹੀਂ ਮਿਲਦਾ ਰਾਜੇ ਦੇਖਣ ਨੂੰ, ਪਰ ਤੁਸੀਂ ਧਿਆਨ 'ਚ ਰੱਖਣਾ, ਕਿਉਂਕਿ ਲਾਸਟ ਟਾਈਮ ਆਪਣਾ ਜਿਹੜਾ ਮਾਸਟਰ ਕੇਡਰ ਦਾ ਪੇਪਰ ਹੋਇਆ, ਉਹਦੇ ਵਿੱਚ ਇਹਦੇ ਬਾਰੇ ਹੀ ਪੁੱਛਿਆ ਗਿਆ ਸੀ, ਆਰਾਮ ਸ਼ਾਹ ਬਾਰੇ ਹੀ ਕੁਐਸਚਨ, ਠੀਕ ਹੈ ਨਾ? ਇਹਨੂੰ ਧਿਆਨ 'ਚ ਰੱਖਣਾ ਤੁਸੀਂ। ਤਾਂ ਅੱਜ ਆਪਾਂ ਰਾਜੇ ਸ਼ਮਸ਼ੀ ਵੰਸ਼ ਬਾਰੇ ਪੜਾਂਗੇ, ਜਿਹੜੇ ਜਿਹਦੇ ਨਾਲ ਸੰਬੰਧਿਤ Illtutmish ਆ। ਜਿਹੜੇ ਉਸ ਤੋਂ ਪਹਿਲਾਂ ਵਾਲੇ ਹੋਏ ਆ, ਉਹ ਦੋਨੋਂ ਕੁਤਬੀ ਵੰਸ਼ ਦੇ ਨਾਲ ਸੰਬੰਧਿਤ ਸੀ। ਆਪਾਂ ਦੇਖਿਆ ਸੀਗਾ ਨਾ ਕਿ ਜਿਹੜੇ ਹੈਗੇ ਆ ਗੁਲਾਮ ਵੰਸ਼ ਦੇ ਅੱਗੇ ਤਿੰਨ ਉਪਵੰਸ਼ ਆ, ਕੁਤਬੀ, ਸ਼ਮਸ਼ੀ ਤੇ ਬਲਬਨ, ਹਨਾ, ਜਿਹਦੇ ਵਿੱਚੋਂ ਅੱਜ ਸ਼ਮਸ਼ੀ ਵੰਸ਼ ਪੜਾਂਗੇ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਇੱਕ ਛੋਟੀ ਜੀ ਰਿਕੁਐਸਟ ਕਿ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਰਾਜੇ ਲਿੰਕ ਨੂੰ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਵੀ ਇਸ ਪਲੇਟਫਾਰਮ ਦੇ ਬਾਰੇ ਪਤਾ ਲੱਗ ਸਕੇ। ਤੇ ਕਲਾਸ ਵੇਖਣ ਤੋਂ ਬਾਅਦ ਜੇ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ, ਮੈਂ ਕੋਈ ਤੁਹਾਨੂੰ ਜ਼ਬਰਦਸਤੀ ਨਹੀਂ ਕਹਿੰਦੀ, ਜੇ ਤੁਹਾਨੂੰ ਵਧੀਆ ਲੱਗਦਾ, ਤੁਹਾਡਾ ਮਨ ਕਰਦਾ ਵੀ ਹਾਂ ਵਧੀਆ ਸੀ ਕਲਾਸ, ਤਾਂ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਦਿਆ ਕਰੋ, ਫੀਡਬੈਕ ਜ਼ਰੂਰ ਦਿਆ ਕਰੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਸਟੂਡੈਂਟ ਆ, ਉਹ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਅੱਜ ਦੀ ਕਲਾਸ। ਅੱਜ ਆਪਾਂ ਦੇਖਾਂਗੇ Illtutmish ਬਾਰੇ ਰਾਜੇ। Illtutmish ਆ ਜਿਹੜਾ ਉਹ ਕੁਤਬਦੀਨ ਐਬਕ ਦਾ ਗੁਲਾਮ ਸੀ ਰਾਜੇ। ਇਹ ਅਸਲ ਦੇ ਵਿੱਚ ਜਿਹੜਾ ਹੈਗਾ ਇਹ ਪਹਿਲਾ ਸੁਲਤਾਨ ਸੀ ਜਿਹਨੇ ਜਿਹੜੀ ਹੈਗੀ ਆ ਉਪਾਧੀ ਲਈ ਸੀ ਖਲੀਫਾ ਤੋਂ, ਕਿਉਂਕਿ ਕੁਤਬਦੀਨ ਐਬਕ ਨੇ ਤਾਂ ਕੋਈ ਉਪਾਧੀ ਨਹੀਂ ਲਈ। ਉਹ ਤੋਂ ਬਾਅਦ ਆਰਾਮ ਸ਼ਾਹ ਥੋੜ੍ਹੇ ਜਿਹੇ ਸਮੇਂ ਵਾਸਤੇ ਹੀ ਆਉਂਦਾ, ਤਾਂ ਪਹਿਲੀ ਉਪਾਧੀ ਲਈ ਸੀਗੀ ਇਹਨੇ ਖਲੀਫਾ ਤੋਂ, ਠੀਕ ਹੈ ਨਾ। ਤੇ ਰਾਜਧਾਨੀ ਵੀ ਦਿੱਲੀ ਨੂੰ ਬਣਾਉਣ ਵਾਲਾ ਇਹ ਪਹਿਲਾ ਸੀਗਾ। ਤਾਂ ਆਪਾਂ ਇਹਦੇ ਬਾਰੇ ਡਿਸਕਸ ਕਰਦੇ ਹਾਂ ਰਾਜੇ। Illtutmish ਗੁਲਾਮ ਵੰਸ਼ ਦਾ ਸੰਸਥਾਪਕ ਸੀ। ਇਹ ਕਿਹਾ ਕਿਹਨੇ ਰਾਜੇ? ਮੈਂ ਨਹੀਂ ਕਹਿੰਦੀ ਇਹ ਵੀ ਵਾਸਤਵਿਕ ਸੰਸਥਾਪਕ ਸੀ, ਇਹ ਕਿਹਾ ਗਾ ਆਰ.ਪੀ. ਤ੍ਰਿਪਾਠੀ ਨੇ, ਠੀਕ ਹੈ ਨਾ। ਇਹ ਕੋਈ ਮੇਰੇ ਨਿੱਜੀ ਵਿਚਾਰ ਨਹੀਂਗੇ। ਆਰ.ਪੀ. ਤ੍ਰਿਪਾਠੀ ਦੇ ਅਨੁਸਾਰ ਗੁਲਾਮ ਵੰਸ਼ ਦਾ ਜਿਹੜਾ ਵਾਸਤਵਿਕ ਸੰਸਥਾਪਕ ਸੀਗਾ ਉਹ Illtutmish ਸੀਗਾ। ਇਹਦਾ ਸਮਾਂ 1210 ਤੋਂ 1236 ਈਸਵੀ। ਪੂਰਾ ਨਾਂ ਰਾਜੇ ਇਹਦਾ ਸ਼ਮਸ ਉਦ ਦੀਨ Illtutmish, ਠੀਕ ਆ। ਫਿਰ ਇਹਦਾ ਵੰਸ਼ ਕਿਹੜਾ ਸੀ ਰਾਜੇ? ਇਲਬਰੀ ਵੀ ਲਿਖਿਆ ਆ ਸਕਦਾ ਤੇ ਸ਼ਮਸ਼ੀ ਵੀ ਲਿਖਿਆ ਆ ਸਕਦਾ, ਧਿਆਨ 'ਚ ਰੱਖਣਾ ਰਾਜੇ। ਇਹ ਜਿਹੜੇ ਵੀ ਮੈਂ ਤੁਹਾਨੂੰ ਪੁਆਇੰਟ ਡਿਸਕਸ ਕਰੂੰਗੀ ਨਾ ਇੱਥੇ, ਉਹ ਸਾਰੇ ਪੁਆਇੰਟ ਤੁਸੀਂ ਪੂਰੇ ਪ੍ਰੋਪਰ ਵੇ ਦੇ ਨਾਲ ਲਿਖਣੇ ਆ ਤੇ ਉਹਨਾਂ ਦੀ ਰਿਵੀਜ਼ਨ ਕਰਨੀ ਆ, ਕਿਉਂਕਿ ਇੱਕ ਵੀ ਪੁਆਇੰਟ ਨਹੀਂਗਾ ਜਿਹਨੂੰ ਤੁਸੀਂ ਮਿਸ ਕਰ ਸਕੋ। ਹਰੇਕ ਪੁਆਇੰਟ ਆਪਣੇ ਆਪ ਦੇ ਵਿੱਚ ਕੁਐਸਚਨ ਆ, ਠੀਕ ਆ। ਕੌਣ ਸੀ Illtutmish ਰਾਜੇ? Illtutmish ਜਿਹੜਾ ਉਹ ਕੁਤਬਦੀਨ ਐਬਕ ਦਾ ਦਾਸ ਸੀ। ਜਿਵੇਂ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਦੇਖਿਆ ਸੀ ਕਿ ਗੁਲਾਮ ਵੰਸ਼ ਦੇ ਵਿੱਚ ਸਾਰੇ ਰਾਜੇ ਗੁਲਾਮ ਨਹੀਂ ਹੋਏਗੇ ਬਈ, ਜਿਹੜੇ ਹੈਗਾ ਤਿੰਨ ਰਾਜੇ ਆ ਸਿਰਫ ਜਿਹੜੇ ਗੁਲਾਮ ਹੋਏ ਆ। ਕਿਹੜੇ ਕਿਹੜੇ ਸੀਗੇ? ਕੁਤਬਦੀਨ ਐਬਕ, ਜੋ ਕਿ ਕਿਹਦਾ ਗੁਲਾਮ ਸੀਗਾ? ਕੁਤਬਦੀਨ ਐਬਕ ਕਿਹਦਾ ਗੁਲਾਮ ਸੀ ਬਈ ਇਹ? ਮੁਹੰਮਦ ਗੌਰੀ ਦਾ, ਮੁਹੰਮਦ ਗੌਰੀ ਦਾ। ਓਕੇ। ਫਿਰ ਇਹਦਾ ਗੁਲਾਮ ਸੀਗਾ Illtutmish, Illtutmish. ਤੇ ਬੱਚੇ ਇਹਦਾ ਗੁਲਾਮ ਸੀਗਾ ਬਲਬਨ, ਠੀਕ ਹੈ ਨਾ? ਸਿਰਫ ਇਹ ਤਿੰਨ ਰਾਜੇ ਆ ਜਿਹੜੇ ਗੁਲਾਮ ਸੀਗੇ, ਠੀਕ ਹੈ ਨਾ, ਦਾਸ ਸੀਗੇ। ਬਾਕੀ ਸਾਰੇ ਆ ਜਿਹੜੇ ਉਹ ਗੁਲਾਮ ਨਹੀਂ ਸੀਗੇ, ਠੀਕ ਆ? ਸਮਝ ਆਉਂਦੀ ਹੈ ਨਾ ਪ੍ਰੋਪਰ? ਤਾਂ ਇਹ ਬਦਾਯੂ ਦੇ ਵਿੱਚ ਸੂਬੇਦਾਰ ਸੀ ਰਾਜੇ। ਜਦੋਂ ਇਹਨੇ ਰਾਜਗੱਦੀ ਤੇ ਬੈਠਾ, ਉਹ ਰਾਜਗੱਦੀ ਤੇ ਬੈਠਣ ਤੋਂ ਪਹਿਲਾਂ ਕਿੱਥੋਂ ਦਾ ਸੂਬੇਦਾਰ ਸੀ? ਬਦਾਯੂ ਦਾ ਸੂਬੇਦਾਰ ਸੀ। ਤੇ ਇਹ ਕੁਤਬਦੀਨ ਐਬਕ ਦੀ ਜਿਹੜੀ ਸੈਨਾ ਸੀ, ਉਹਦੇ ਵਿੱਚ ਅੰਗਰੱਖਿਅਕ ਸੈਨਾ ਦਾ ਮੁਖੀ ਸੀ। ਕੁਤਬਦੀਨ ਐਬਕ ਦੀ ਸੈਨਾ ਦੇ ਵਿੱਚ ਅੰਗਰੱਖਿਅਕ ਸੈਨਾ ਦਾ ਮੁਖੀ ਸੀ, ਜਿਹਨੂੰ ਸਰ ਇਹ ਜਾਨਦਾਰ ਕਿਹਾ ਜਾਂਦਾ ਸੀ। ਜਿਹੜਾ ਇਹਨੂੰ ਅਹੁਦਾ ਦਿੱਤਾ ਗਿਆ ਸੀ ਨਾ, ਇਹ ਉਸ ਅਹੁਦੇ ਨੂੰ ਸਰ ਇਹ ਜਾਨਦਾਰ ਕਹਿੰਦੇ ਸੀਗੇ। ਫਿਰ ਇਹਨੇ ਕੀ ਕੀ ਰਾਜੇ ਜਿਹੜਾ ਸਭ ਤੋਂ ਪਹਿਲੀ ਵਾਰ ਕੀਤਾ, ਉਹ ਡਿਸਕਸ ਕਰਾਂਗੇ ਆਪਾਂ। ਦਿੱਲੀ ਨੂੰ ਰਾਜਧਾਨੀ ਬਣਾਉਣ ਵਾਲਾ ਪਹਿਲਾ ਸੀ ਰਾਜੇ। ਹੁਣ ਤੁਸੀਂ ਧਿਆਨ 'ਚ ਰੱਖਿਓ ਕਿ ਕੁਤਬਦੀਨ ਐਬਕ ਆ ਜਿਹੜਾ, ਉਸ ਸਮੇਂ ਦਿੱਲੀ ਰਾਜਧਾਨੀ ਕੌਣ ਸੀ? ਲਾਹੌਰ। ਤਾਂ Delhi Sultanate ਦੀ ਪਹਿਲੀ ਰਾਜਧਾਨੀ ਲਾਹੌਰ ਸੀ ਤੇ ਦੂਜੀ ਰਾਜਧਾਨੀ ਦਿੱਲੀ ਸੀ। ਬਟ ਦਿੱਲੀ ਨੂੰ ਪਹਿਲੀ ਵਾਰ ਰਾਜਧਾਨੀ ਕਿਹਨੇ ਬਣਾਇਆ? Illtutmish ਨੇ ਬਣਾਇਆ, ਠੀਕ ਆ? ਸ਼ੁੱਧ ਅਰਬੀ ਦੇ ਸਿੱਕੇ ਚਲਾਏ ਰਾਜੇ ਨੇ, ਜਿਹੜੇ ਕਿ ਸ਼ੀਤਲ ਤੇ ਜੀਤਲ ਤੇ ਟਾਂਕਾ, ਜੀਤਲ ਤੇ ਟਾਂਕਾ, ਠੀਕ ਆ? ਇਹਨਾਂ ਨੂੰ ਆਪਾਂ ਅੱਗੇ ਐਕਸਪਲੇਨ ਕਰਦੇ ਹਾਂ। ਫਿਰ ਬਗਦਾਦ ਦੇ ਖਲੀਫਾ ਤੋਂ, ਖਲੀਫਾ ਰਾਜੇ ਕਾਜੀ ਨੂੰ ਖਲੀਫਾ ਕਿਹਾ ਜਾਂਦਾ ਸੀ, ਉਹਦੇ ਤੋਂ ਉਪਾਧੀ ਲੈਣ ਵਾਲਾ ਵੀ ਇਹ ਪਹਿਲਾ ਸੀਗਾ। ਸੁਲਤਾਨ ਦੀ ਉਪਾਧੀ ਲਈ ਸੀ ਇਹਨੇ। ਕੁਤਬਦੀਨ ਐਬਕ ਨੇ ਕੋਈ ਉਪਾਧੀ ਨਹੀਂ ਲਈ ਸੀ। ਆਰਾਮ ਸ਼ਾਹ ਤਾਂ ਵਿਚਾਰਾ ਆਇਆ ਹੀ ਥੋੜੇ ਟਾਈਮ ਵਾਸਤੇ ਸੀਗਾ। 1229 ਈਸਵੀ ਦੇ ਵਿੱਚ ਇਹਨੇ ਸੁਲਤਾਨ ਦੀ ਉਪਾਧੀ ਲਈ ਸੀਗੀ। ਕਿਤੋਂ? ਬਗਦਾਦ ਦੇ ਖਲੀਫਾ ਤੋਂ। ਤੇ ਇਸ ਖਲੀਫਾ ਦਾ ਨਾਮ ਕੀ ਸੀ ਬਈ? ਅਲ ਮੁਤਸਿਰ ਬਿਲਹਾ, ਅਲ ਮੁਤਸਿਰ ਬਿਲਹਾ, ਠੀਕ ਆ? ਫਿਰ ਭਾਰਤ ਵਿੱਚ ਮਕਬਰਾ ਸ਼ੈਲੀ ਦਾ ਜਨਕ ਸੀ ਰਾਜੇ Illtutmish, ਕਿਉਂਕਿ ਇਹਨੇ ਸਭ ਤੋਂ ਪਹਿਲਾਂ ਆਪਣੇ ਪੁੱਤਰ ਜਿਹੜਾ ਨਾਸਿਰੁਦੀਨ ਸੀਗਾ ਨਾ, ਉਹਦੀ ਯਾਦ ਦੇ ਵਿੱਚ ਬਣਾਇਆ ਸੀਗਾ ਮਕਬਰਾ, ਠੀਕ ਆ ਨਾ? ਤਾਂ ਮਕਬਰਾ ਸ਼ੈਲੀ ਦਾ ਜਨਕ ਸੀ। ਇਸ ਤੋਂ ਇਲਾਵਾ ਇਹਨੇ ਕੁਤਬਦੀਨ ਐਬਕ ਦਾ ਵੀ ਮਕਬਰਾ ਬਣਾਇਆ ਸੀ ਦਿੱਲੀ ਦੇ ਵਿੱਚ। ਫਿਰ ਉਪਾਧੀਆਂ ਰਾਜੇ ਇਹਨੇ ਕਿਹੜੀਆਂ ਕਿਹੜੀਆਂ ਲਈਆਂ ਸੀ? ਬਗਦਾਦ ਦੇ ਖਲੀਫਾ ਤੋਂ ਸੁਲਤਾਨ ਦੀ ਉਪਾਧੀ ਲਈ ਸੀ ਬਾਈ। ਫਿਰ ਇਹਨੂੰ ਦਾਸਾਂ ਦਾ ਦਾਸ ਕਿਹਾ ਜਾਂਦਾ ਸੀਗਾ। ਤਾਂ ਇਹ ਕੁਐਸਚਨ ਬਹੁਤ ਵਾਰੀ ਆਇਆ ਹੋਇਆ ਕਿ ਦਾਸਾਂ ਦਾ ਦਾਸ ਕਿਹਨੂੰ ਕਿਹਾ ਜਾਂਦਾ ਸੀ? ਤਾਂ Illtutmish ਨੂੰ, Illtutmish ਨੂੰ। ਕੁਤਬਦੀਨ ਐਬਕ ਦੁਆਰਾ ਦਿੱਤੇ ਗਏ ਪਦ, ਜਾਣੀ ਕਿ ਕੁਤਬਦੀਨ ਐਬਕ ਨੇ ਇਹਨੂੰ ਕਿਹੜੇ ਅਹੁਦੇ ਦਿੱਤੇ ਸੀਗੇ ਜਦੋਂ ਇਹ ਉਹਦਾ ਗੁਲਾਮ ਸੀ? ਤਾਂ ਸਰ ਇਹ ਜਾਦਾਰ ਦਾ ਅਹੁਦਾ ਦਿੱਤਾ ਸੀ ਰਾਜੇ, ਅਮੀਰ ਏ ਸ਼ਿਕਾਰ ਦਾ ਅਹੁਦਾ ਦਿੱਤਾ ਸੀ। ਇਹ ਦੋ ਅਹੁਦੇ ਕੁਤਬਦੀਨ ਐਬਕ ਦੁਆਰਾ Illtutmish ਨੂੰ ਦਿੱਤੇ ਗਏ ਸੀ ਬੱਚੇ। ਫਿਰ ਰਾਜਧਾਨੀ ਦਿੱਲੀ, Delhi Sultanate ਦੀ ਦੂਜੀ ਰਾਜਧਾਨੀ ਕਿਹੜੀ ਆ? ਦਿੱਲੀ, ਠੀਕ ਹੈ ਨਾ? ਪਹਿਲੀ ਕਿਹੜੀ ਆ? ਲਾਹੌਰ। ਲਾਹੌਰ ਨੂੰ ਕਿਹਨੇ ਬਣਾਇਆ? ਕੁਤਬਦੀਨ ਐਬਕ ਨੇ। ਦਿੱਲੀ ਦੂਜੀ ਰਾਜਧਾਨੀ ਜਿਹਨੂੰ ਬਣਾਇਆ ਕਿਹਨੇ? Illtutmish ਨੇ। ਓਕੇ, ਤਾਂ ਕਨਫਿਊਜ਼ ਨਹੀਂ ਹੋਣਾਗਾ ਬਈ, ਧਿਆਨ 'ਚ ਰੱਖਣਾ, ਠੀਕ ਆ? Illtutmish ਦੁਆਰਾ ਕੀਤੇ ਗਏ ਕੰਮ ਬਈ, ਇਹਨੇ ਕੀ ਕੀ ਕੰਮ ਕੀਤੇ ਆਪਣੇ ਰਾਜ ਭਾਗ ਦੇ ਵਿੱਚ? ਸਭ ਤੋਂ ਪਹਿਲਾਂ ਇਹਨੇ ਤੁਰਕੇ ਚਹਿਲਗਾਨੀ ਹੈ ਜਿਹੜਾ, ਉਹਦਾ ਗਠਨ ਕੀਤਾ ਸੀ। ਤੁਰਕੇ ਚਹਿਲਗਾਨੀ ਰਾਜੇ, ਇਹ ਫਾਰਸੀ ਦਾ ਸ਼ਬਦ ਆ। ਚਹਿਲਗਾਨੀ ਜਿਹੜਾ, ਇਹ 40 ਤੁਰਕ ਮੁਸਲਮਾਨਾਂ ਦਾ ਇੱਕ ਗਰੁੱਪ ਸੀ ਰਾਜੇ, ਰਾਜਨੀਤਿਕ ਗਰੁੱਪ ਸੀਗਾ ਇਹ, ਇੱਕ ਰਾਜਨੀਤਿਕ ਗਰੁੱਪ ਸੀਗਾ, ਜੋ ਕਿ ਜਿਹੜਾ ਹੈਗਾ ਇਹਦੀ ਮਦਦ ਕਰਦਾ ਸੀਗਾ ਸ਼ਾਸਨ ਦੇ ਕੰਮਾਂ ਦੇ ਵਿੱਚ। ਬਟ ਅੱਗੇ ਜਾ ਕੇ ਰਾਜੇ ਇਹਨੇ ਇਸੇ ਗਰੁੱਪ ਨੇ ਜਿਹੜਾ ਹੈਗਾ ਵੀ ਰਜੀਆ ਸੁਲਤਾਨਾ ਦਾ ਵਿਰੋਧ ਕੀਤਾ ਸੀਗਾ ਤੇ ਆ ਜਿਹੜਾ ਸ਼ਾਸਕ ਸੀਗੇ ਜਿਹੜੇ ਗਾਂਹ ਵਾਲੇ, ਉਹਨਾਂ ਨੂੰ ਆਪਣੇ ਅੰਡਰ ਹੀ ਇੱਕ ਹਿਸਾਬ ਨਾਲ ਕਰ ਲਿਆ ਸੀ। ਆਪਾਂ ਗਾਂਹ ਅੱਗੇ ਜਦੋਂ ਆਪਾਂ ਪੜ੍ਹਾਂਗੇ ਨਾ, ਉਦੋਂ ਤੁਹਾਨੂੰ ਪ੍ਰੋਪਰ ਸਮਝ ਲੱਗੂਗਾ। ਤਾਂ ਇਸ ਸਮੇਂ ਦੇ ਵਿੱਚ ਇਹ ਬਹੁਤ ਮਜ਼ਬੂਤ ਸੀ ਰਾਜੇ। ਤੁਰਕੇ ਚਹਿਲਗਾਨੀ ਜਿਹੜਾ ਇਹਨੇ ਗਰੁੱਪ ਦਾ ਗਠਨ ਕੀਤਾ ਸੀ, ਇਹ Illtutmish ਨੂੰ ਜਿਹੜਾ ਮਦਦ ਕਰਦਾ ਸੀ ਸੈਨਾ ਨੂੰ ਸੰਗਠਿਤ ਕਰਨ ਦੇ ਵਾਸਤੇ, ਤੇ ਇਹਨੂੰ ਖਤਮ ਕੀਤਾ ਸੀ ਜਾ ਕੇ ਗਾਹਾਂ ਬਲਬਨ ਨੇ। ਈਵਨ then ਕਿ ਬਲਬਨ ਵੀ ਰਾਜੇ ਇਹਦਾ ਮੈਂਬਰ ਹੀ ਸੀਗਾ ਪਹਿਲਾਂ, ਬਟ ਜਦੋਂ ਉਹ ਸ਼ਾਸਕ ਬਣ ਜਾਂਦਾ ਤਾਂ ਉਹਨੂੰ ਪਤਾ ਹੁੰਦਾ ਕਿ ਮੇਰਾ ਸਭ ਤੋਂ ਵੱਧ ਵਿਰੋਧ ਆ ਜਿਹੜਾ ਉਹ ਤੁਰਕੇ ਚਹਿਲਗਾਨੀ ਨੇ ਕਰਨਾ, ਤਾਂ ਇਸੇ ਕਰਕੇ ਉਹ ਇਹਨੂੰ ਖਤਮ ਕਰ ਦਿੰਦਾ ਸਭ ਤੋਂ ਪਹਿਲਾਂ। ਤਾਂ ਇਹ ਕਿਸੇ ਇੱਕ ਬੰਦੇ ਦਾ ਨਾਂ ਨਹੀਂ ਤੁਰਕੇ ਚਹਿਲਗਾਨੀ, ਇਹ 40 ਤੁਰਕ ਮੁਸਲਮਾਨਾਂ ਦਾ ਜਾਂ ਤੁਰਕ ਸਰਦਾਰਾਂ ਦਾ ਰਾਜੇ ਰਾਜਨੀਤਿਕ ਗਰੁੱਪ ਸੀ, ਠੀਕ ਆ। ਇਕਤਾ ਪ੍ਰਣਾਲੀ ਰਾਜੇ ਇਹ ਭੂਮੀ ਬੰਦੋਬਸਤ ਪ੍ਰਣਾਲੀ ਸੀਗੀ, ਵਧੇਰੇ ਧਨ ਪ੍ਰਾਪਤੀ ਵਾਸਤੇ ਇਹਨੂੰ ਸ਼ੁਰੂ ਕੀਤਾ ਸੀ। ਤਾਂ ਕੁਐਸਚਨ ਸਭ ਤੋਂ ਪਹਿਲਾਂ ਇਹ ਬਣਦਾ ਹੁੰਦਾ ਕਿ ਇਕਤਾ ਪ੍ਰਣਾਲੀ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਤਾਂ Illtutmish ਨੇ ਕੀਤੀ ਸੀ। ਇਹਦੇ ਵਿੱਚ ਕੀ ਹੁੰਦਾ ਸੀ ਰਾਜੇ ਕਿ ਜ਼ਿਮੀਂਦਾਰਾਂ ਨੂੰ ਜਗੀਰਾਂ ਦੇ ਰੂਪ ਵਿੱਚ ਜ਼ਮੀਨ ਦਿੱਤੀ ਜਾਂਦੀ ਸੀ ਤੇ ਫਿਰ ਉਸੇ ਜ਼ਮੀਨ ਤੇ ਟੈਕਸ ਲੈਣਾ ਸ਼ੁਰੂ ਕੀਤਾ ਗਿਆ, ਠੀਕ ਆ। ਫਿਰ ਇਸ ਤੋਂ ਇਲਾਵਾ ਇਹਨੇ ਸਿੱਕੇ ਸ਼ੁਰੂ ਕੀਤੇ ਸੀ ਰਾਜੇ। ਸਿੱਕੇ ਸ਼ੁੱਧ ਅਰਬੀ ਦੇ ਸੀਗੇ। ਜਿਹੜਾ ਪਹਿਲਾ ਮੁਸਲਮਾਨ ਸੀਗਾ, ਪਹਿਲਾ ਸੁਲਤਾਨ ਸੀਗਾ ਜਿਹਨੇ ਸ਼ੁੱਧ ਅਰਬੀ ਦੇ ਸਿੱਕੇ ਚਲਾਏ ਸੀਗੇ। ਤੇ ਸਿੱਕੇ ਕਿਹੜੇ ਸੀ ਰਾਜੇ? ਜੀਤਲ ਤੇ ਟਾਂਕਾ। ਜੀਤਲ ਆ ਜਿਹੜਾ ਉਹ ਤਾਂਬੇ ਦਾ ਸੀ ਤੇ ਟਾਂਕਾ ਜੋ ਉਹ ਚਾਂਦੀ ਦਾ ਸੀ। ਇਹ 380 ਗ੍ਰੇਨ ਦਾ ਸੀ, ਇਹ 125 ਗ੍ਰੇਨ ਦਾ। ਇਹਨੂੰ ਇੰਨਾ ਐਕਸਪਲੇਨ ਕਿਉਂ ਕੀਤਾ ਬਈ? ਕਿਉਂਕਿ ਇਹਦੇ ਚੋਂ ਕੁਐਸਚਨ ਬਣਦਾ ਹੁੰਦਾ, ਇਹ ਇੰਪੋਰਟੈਂਟ ਆ। ਓਕੇ। ਫਿਰ ਇਹਨਾਂ ਸਿੱਕਿਆਂ ਦੇ ਉੱਤੇ ਪਹਿਲੀ ਵਾਰ ਰਾਜੇ ਨੇ ਟਕਸਾਲ ਦਾ ਨਾਮ, ਟਕਸਾਲ ਦੇ ਨਗਰ ਦਾ ਨਾਮ, ਕਿ ਜਿਹੜੇ ਨਗਰ ਦੇ ਵਿੱਚ ਸਿੱਕੇ ਬਣਦੇ ਸੀ ਉਸ ਨਗਰ ਦਾ ਨਾਮ, ਸੁਲਤਾਨ ਦਾ ਨਾਮ ਯਾਨੀ ਕਿ ਆਪਣਾ ਨਾਮ ਤੇ ਖਲੀਫਾ ਜਿਹਦੇ ਤੋਂ ਇਹਨੇ ਉਪਾਧੀ ਲਈ ਸੀ ਖਲੀਫਾ ਦਾ ਨਾਮ ਜਿਹੜਾ ਉਹ ਅੰਕਿਤ ਕਰਾਇਆ ਸੀ। ਸ਼ੁੱਧ ਅਰਬੀ ਦੇ ਵੀ ਇਹਨੇ ਚਲਾਏ ਸਿੱਕਿਆਂ ਦੇ ਉੱਤੇ ਨਗਰ ਦਾ ਨਾਮ, ਸੁਲਤਾਨ ਦਾ ਨਾਮ ਤੇ ਖਲੀਫਾ ਦਾ ਨਾਮ ਵੀ ਇਸੇ ਨੇ ਅੰਕਿਤ ਕਰਾਇਆ ਸੀ। ਤੇ ਜਿਹੜੇ ਸਿੱਕੇ ਸੀ ਉਹਨਾਂ ਦਾ ਨਾਮ ਕੀ ਸੀ? ਜੀਤਲ ਤੇ ਟਾਂਕਾ। ਜੀਤਲ ਤਾਂਬੇ ਦਾ, ਟਾਂਕਾ ਚਾਂਦੀ ਦਾ। 380 ਗ੍ਰੇਨ, 125 ਗ੍ਰੇਨ। ਓਕੇ। ਫਿਰ ਇਹਨੇ ਇਮਾਰਤਾਂ ਕਿਹੜੀਆਂ-ਕਿਹੜੀਆਂ ਬਣਾਈਆਂ ਸੀ? ਤਾਂ ਜਿਵੇਂ ਆਪਾਂ ਕੱਲ੍ਹ ਵਾਲੀ ਕਲਾਸ 'ਚ ਡਿਸਕਸ ਕੀਤਾ ਸੀ, ਮੈਂ ਤੁਹਾਨੂੰ ਇੱਕ ਪੂਰਾ ਹੀ ਇਸ ਤਰ੍ਹਾਂ ਡਾਇਗਰਾਮ ਬਣਾ ਕੇ ਸਾਰਾ ਸਮਝਾਇਆ ਸੀਗਾ ਕੁਤਬ ਮੀਨਾਰ ਬਾਰੇ। ਤਾਂ ਕੁਤਬ ਮੀਨਾਰ ਦਾ ਜਿਹੜਾ ਕੰਮ ਆ ਉਹ ਮੁਕੰਮਲ ਕਰਾਇਆ ਸੀ ਰਾਜੇ। ਤੀਜੀ, ਚੌਥੀ, ਦੂਜੀ, ਤੀਜੀ ਤੇ ਚੌਥੀ ਮੰਜ਼ਿਲ ਜਿਹੜੀ ਇਹਨੇ ਬਣਵਾਈ ਸੀਗੀ। ਪਹਿਲੀ ਮੰਜ਼ਿਲ ਤੇ ਨੀਂਹ ਦਾ ਕੰਮ ਕਿਹਨੇ ਕੀਤਾ ਸੀਗਾ? ਐਬਕ ਨੇ। ਜਿਹੜੀ ਨੀਂਹ ਰੱਖੀ ਸੀ ਤੇ ਪਹਿਲੀ ਮੰਜ਼ਿਲ ਬਣਾਈ ਸੀ ਉਹ ਐਬਕ ਨੇ ਬਣਾਈ ਸੀ ਤੇ ਦੂਜੀ, ਤੀਜੀ ਤੇ ਚੌਥੀ ਮੰਜ਼ਿਲ ਇਹਨੇ ਬਣਾਈ ਸੀ। ਚੌਥੀ ਮੰਜ਼ਿਲ ਆ ਜਿਹੜੀ ਉਹ ਅਸਮਾਨੀ ਬਿਜਲੀ ਡਿੱਗਣ ਨਾਲ ਖਤਮ ਹੋ ਗਈ ਸੀ। ਫਿਰ ਜਿਹੜਾ ਇਹਦਾ ਨਿਰਮਾਣ ਆ ਉਹ ਫਿਰੋਜ਼ ਸ਼ਾਹ ਤੁਗਲਕ ਨੇ ਕਰਾਇਆ ਸੀ। ਤਾਂ ਕੱਲ੍ਹ ਆਪਾਂ ਸਾਰਾ ਡਿਸਕਸ ਕੀਤਾ ਸੀ ਇਹ, ਠੀਕ ਆ। ਜਿਨ੍ਹਾਂ ਨੇ ਉਹ ਕਲਾਸ ਨਹੀਂ ਦੇਖੀ ਉਹ ਜ਼ਰੂਰ ਦੇਖਿਓ ਬਈ। ਕਲਾਸ ਦਾ ਲਿੰਕ ਬਣਾ ਕੇ ਚੱਲਿਆ ਕਰੋ, ਜਿਹੜਾ ਟੌਪਿਕ ਕਰਨਾ ਹੁੰਦਾ ਨਾ ਉਹਦੇ ਤੋਂ ਪਿਛਲੀ ਕਲਾਸ ਜ਼ਰੂਰ ਕਵਰ ਕਰਿਆ ਕਰੋ।
ਫਿਰ ਇਹਨੇ ਅਤਾਰਕਿਨ ਦਾ ਦਰਵਾਜ਼ਾ ਬਣਾਇਆ ਰਾਜੇ। ਇਹ ਕਿੱਥੇ ਆ? ਰਾਜਸਥਾਨ ਦੇ ਵਿੱਚ ਆ, ਜਿੱਥੇ 2.5 ਦਿਨ ਦਾ ਮੇਲਾ ਲੱਗਦਾ ਤਾਰਕਿਨ ਦੇ ਉਰਸ ਦੇ ਵਿੱਚ, ਯਾਨੀ ਕਿ ਉਹਦੀ ਜਦੋਂ ਬਰਸੀ ਹੁੰਦੀ ਹੈ, ਸਾਲਗਿਰਾ ਹੁੰਦੀ ਹੈ, ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹ 2.5 ਦਿਨ ਦਾ ਮੇਲਾ ਲੱਗਦਾ ਇੱਥੇ। ਇਹ ਰਾਜਸਥਾਨ ਦੇ ਵਿੱਚ ਆ। ਕਿਹਦੀ ਯਾਦ 'ਚ ਬਣਾਇਆ ਸੀ ਰਾਜੇ ਇਹ? ਸੂਫੀ ਸੰਤ ਨਾਗੂਰੀ ਦੀ ਯਾਦ ਦੇ ਵਿੱਚ। ਤੇ ਧਿਆਨ 'ਚ ਰੱਖਣਾ, ਅਤਾਰਕਿਨ ਦਾ ਦਰਵਾਜ਼ਾ ਕਿਹਦੀ ਯਾਦ 'ਚ ਬਣਾਇਆ ਸੀ? ਸੂਫੀ ਸੰਤ ਨਾਗੂਰੀ ਦੀ ਯਾਦ ਦੇ ਵਿੱਚ। ਉਸ ਤੋਂ ਬਾਅਦ ਬਦਾਯੂ ਦੇ ਵਿੱਚ ਇਹਨੇ ਰਾਜੇ ਦੋ ਤਲਾਬ ਬਣਾਏ ਸੀਗੇ, ਹੌਜ-ਏ ਖਾਸ ਤੇ ਹੌਜ-ਏ ਈਦਗਾਹ। ਇਹ ਤਲਾਬਾਂ ਦੇ ਨਾਮ ਆ, ਇਹਨਾਂ ਨੂੰ ਯਾਦ ਕਰ ਲਓ, ਇੱਥੇ ਸਮਝਾਉਣ ਵਾਲਾ ਨਹੀਂ ਕੁਛ। ਵਿਸ਼ਵ ਵਿਦਿਆਲਾ ਬਣਾਇਆ ਸੀ ਦਿੱਲੀ ਦੇ ਵਿੱਚ, ਮਦਰਸਾ ਮੌਜੀ ਦਿੱਲੀ ਦੇ ਵਿੱਚ, ਜਾਮਾ ਮਸਜਿਦ ਬਦਾਯੂ ਦੇ ਵਿੱਚ, ਐਬਕ ਦਾ ਮਕਬਰਾ, ਇਹ ਕੁਤਬਦੀਨ ਐਬਕ ਦਾ ਰਾਜੇ ਮਕਬਰਾ ਇਹਨੇ ਦਿੱਲੀ ਦੇ ਵਿੱਚ ਬਣਵਾਇਆ ਸੀਗਾ, ਠੀਕ ਆ। ਫਿਰ ਹੌਜ ਏ ਸ਼ਮਸ਼ੀ ਮਸਜਿਦ ਬਣਾਈ ਸੀ ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ। ਇਹ ਸੁਲਤਾਨਗੜ੍ਹੀ ਦਾ ਮਕਬਰਾ, ਜਿਹੜਾ ਭਾਰਤ ਦਾ ਪਹਿਲਾ ਮਕਬਰਾ ਰਾਜੇ, ਇਹਨੂੰ ਜਿਹੜਾ ਬਣਾਇਆ ਸੀ Illtutmish ਨੇ ਬਣਾਇਆ ਸੀ। ਇਸੇ ਕਰਕੇ ਭਾਰਤ ਦੀ ਮਕਬਰਾ ਸ਼ੈਲੀ ਦਾ ਜਨਕ ਆ ਜਿਹੜਾ ਉਹ Illtutmish ਨੂੰ ਕਿਹਾ ਜਾਂਦਾ। ਬਣਾਇਆ ਕਿੱਥੇ ਸੀ ਰਾਜੇ ਇਹ? ਮੁਲਕਾਪੁਰ ਦਿੱਲੀ ਦੇ ਵਿੱਚ, ਕੁਤਬ ਮੀਨਾਰ ਤੋਂ 5 ਕਿਲੋਮੀਟਰ ਦੂਰ ਆ। ਪੁੱਤਰ ਨਾਸਿਰੁਦੀਨ ਮਹਿਮੂਦ ਦੀ ਯਾਦ ਦੇ ਵਿੱਚ ਬਣਾਇਆ ਸੀ ਇਹਨੇ। ਭਾਰਤ ਦਾ ਪਹਿਲਾ ਮਕਬਰਾ, ਮਕਬਰਾ ਇਹ ਨਾਸਰੀ ਵੀ ਕਹਿੰਦੇ ਆ। ਜਿੰਨੇ ਵੀ ਇਹਦੇ ਨਾਲ ਸੰਬੰਧਿਤ ਫੈਕਟ ਸੀ ਮੈਂ ਤੁਹਾਨੂੰ ਦੱਸਤੇ, ਸਮਝਾਉਣ ਵਾਲਾ ਕੁਛ ਹੈ ਨਹੀਂ, ਸਿਰਫ ਯਾਦ ਕਰਨ ਵਾਲਾ। ਦੱਸਣਾ ਮੇਰਾ ਕੰਮ ਸੀ, ਉਹ ਮੈਂ ਕਰਤਾ, ਯਾਦ ਕਰਨਾ ਤੁਹਾਡਾ ਕੰਮ ਆ, ਉਹ ਹੁਣ ਤੁਸੀਂ ਕਰ ਲਿਓ। ਓਕੇ। ਫਿਰ ਇਹਦੇ ਅਭਿਆਨ ਰਾਜੇ, ਅਭਿਆਨ ਮਤਲਬ ਜਿੱਤਾਂ, ਤਾਂ ਜਿੱਤਾਂ ਇਹਨੇ ਤਰਾਇਨ ਦਾ ਤੀਜਾ ਯੁੱਧ ਹੋਇਆ ਸੀ ਇਹਦੇ ਸਮੇਂ, ਜਿਵੇਂ ਆਪਾਂ ਲਾਸਟ ਕਲਾਸਿਸ ਦੇ ਵਿੱਚ ਕੀਤਾ ਸੀ ਨਾ ਜਦੋਂ ਮੁਹੰਮਦ ਗੌਰੀ ਵਾਲੀ ਕੀਤੀ ਸੀਗੀ, ਤਾਂ ਤਰਾਇਨ ਦੇ ਜਿਹੜੇ ਦੋ ਯੁੱਧ ਆ ਉੱਥੇ ਹੋਏ ਸੀਗੇ ਰਾਜੇ। ਤਰਾਇਨ ਦੇ ਜਿਹੜੇ ਯੁੱਧ ਆ ਇਹ ਤਿੰਨ ਯੁੱਧ ਹੋਏ। ਇਸ ਤੋਂ ਇਲਾਵਾ ਹੋਰ ਕਿਹੜੇ ਯੁੱਧ ਆ ਜਿਹੜੇ ਤਿੰਨ ਹੋਏ ਸੀਗੇ, ਕਿਹੜੇ ਮੈਦਾਨ ਦੇ ਵਿੱਚ? ਜਿਵੇਂ ਤਰਾਇਨ ਦੇ ਮੈਦਾਨ ਦੇ ਵਿੱਚ ਤਿੰਨ ਯੁੱਧ ਹੋਏ ਆ ਨਾ, ਉਵੇਂ ਇੱਕ ਹੋਰ ਤਿੰਨ ਯੁੱਧ ਹੋਏ ਆ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣੇ ਆ ਵੀ ਕਿਹੜੇ ਮੈਦਾਨ ਦੇ ਵਿੱਚ ਤਿੰਨ ਯੁੱਧ ਹੋਏ ਆ, ਠੀਕ ਆ। ਤਾਂ ਤਰਾਇਨ ਦਾ ਤੀਜਾ ਯੁੱਧ ਰਾਜੇ 1216 ਈਸਵੀ ਦੇ ਵਿੱਚ ਹੋਇਆ ਸੀਗਾ Illtutmish ਤੇ ਤਾਜੁੱਦੀਨ ਜਲਦੌਜ ਦੇ ਵਿੱਚ। ਤਾਜੁੱਦੀਨ ਜਲਦੌਜ ਰਾਜੇ ਇਹ ਮੁਹੰਮਦ ਗੌਰੀ ਦਾ ਦਾਸ ਸੀਗਾ। ਆਪਾਂ ਵੇਖਿਆ ਸੀਗਾ ਨਾ ਮੁਹੰਮਦ ਗੌਰੀ ਵਾਲੇ ਟੌਪਿਕ ਦੇ ਵਿੱਚ ਵੀ ਉਹਨੇ ਚਾਰ ਦਾਸ ਸੀਗੇ ਜਿਨ੍ਹਾਂ ਨੂੰ ਸੂਬੇਦਾਰ ਨਿਯੁਕਤ ਕੀਤਾ ਸੀ, ਤਾਂ ਇਹ ਤਾਜੁੱਦੀਨ ਜਲਦੌਜ ਉਹੀ ਆ। ਇਹਦਾ ਯੁੱਧ ਹੁੰਦਾ ਤਰਾਇਨ ਦਾ ਤੀਜਾ ਯੁੱਧ Illtutmish ਦੇ ਨਾਲ, ਜਿਹਦੇ ਵਿੱਚ Illtutmish ਜਿੱਤਦਾ। ਤਰਾਇਨ ਦੇ ਦੋ ਯੁੱਧ ਰਾਜੇ ਮੁਹੰਮਦ ਗੌਰੀ ਤੇ ਪ੍ਰਿਥਵੀ ਰਾਜ ਚੌਹਾਨ ਤੀਜੇ ਦੇ ਵਿਚਕਾਰ ਹੋਏ ਸੀ, 1191 ਤੇ 1192 ਦੇ ਵਿੱਚ ਦੋ ਯੁੱਧ ਹੋਏ ਸੀ। ਤੇ ਤੀਜਾ ਯੁੱਧ ਕਿੱਥੇ ਹੁੰਦਾ? 1216 ਦੇ ਵਿੱਚ Illtutmish ਤੇ ਤਾਜੁੱਦੀਨ ਜਲਦੌਜ ਦੇ ਵਿੱਚ। ਓਕੇ। ਫਿਰ ਗਵਾਲੀਅਰ ਅਭਿਆਨ ਆਉਂਦਾ ਰਾਜੇ, ਜੋ 1232 ਈਸਵੀ ਦੇ ਵਿੱਚ ਹੋਇਆ ਸੀਗਾ, Illtutmish ਤੇ ਮੰਗਲਦੇਵ ਦੇ ਵਿਚਕਾਰ ਹੋਇਆ ਸੀ। ਮੰਗਲਦੇਵ ਇਹਦੇ ਵਿੱਚ ਹਾਰ ਜਾਂਦਾ ਤੇ Illtutmish ਜਿੱਤ ਜਾਂਦਾ। ਤੇ ਜੇ ਪੁੱਛ ਲੈਣ ਰਜ਼ੀਆ ਸੁਲਤਾਨਾ ਨੇ ਕਿਹੜੇ ਅਭਿਆਨ ਦੇ ਵਿੱਚ ਸਾਥ ਦਿੱਤਾ ਸੀ, ਤਾਂ ਗਵਾਲੀਅਰ ਅਭਿਆਨ ਦੇ ਵਿੱਚ। ਇਹ ਮੈਂ ਤੁਹਾਨੂੰ ਫੈਕਟ ਦੱਸਤਾ ਵੀ ਰਜ਼ੀਆ ਸੁਲਤਾਨਾ ਨੇ ਸਾਥ ਦਿੱਤਾ। ਕੁਐਸਚਨ ਕਿਵੇਂ ਵੀ ਬਣ ਸਕਦਾ ਵੀ ਗਵਾਲੀਅਰ ਅਭਿਆਨ ਦੇ ਵਿੱਚ ਕਿਸ ਨੇ ਸਾਥ ਦਿੱਤਾ, ਤਾਂ ਰਜ਼ੀਆ ਨੇ। ਫਿਰ ਇਸੇ ਅਭਿਆਨ ਦੇ ਦੌਰਾਨ ਹੀ ਰਾਜੇ ਇਹਨੇ ਗਵਾਲੀਅਰ ਦੇ ਵਿੱਚ ਆਪਣੇ ਦਾਸ ਜਿਹੜਾ ਬਲਬਨ ਨੂੰ ਖਰੀਦਿਆ ਸੀ। ਆਪਾਂ ਦੋ ਵਾਰੀ ਡਿਸਕਸ ਕਰ ਚੁੱਕੇ ਹਾਂ ਵੀ ਤਿੰਨ ਦਾਸ ਹੀ ਹੋਏ ਆ ਗੁਲਾਮ ਵੰਸ਼ ਦੇ ਵਿੱਚ, ਤੇ ਜਿਹੜਾ ਬਲਬਨ ਆ ਉਹ Illtutmish ਦਾ ਦਾਸ ਸੀ, ਉਹਨੇ ਇਹਨੂੰ ਕਿੱਥੋਂ ਖਰੀਦਿਆ ਸੀ? ਗਵਾਲੀਅਰ ਅਭਿਆਨ ਦੇ ਵਿੱਚ, ਠੀਕ ਆ।
ਫਿਰ ਜਦੋਂ ਇਹ ਗਵਾਲੀਅਰ ਦੀ ਜਿੱਤ ਹੋਈ ਸੀ ਰਾਜੇ, ਤਾਂ ਇਸੇ ਜਿੱਤ ਦੀ ਖੁਸ਼ੀ ਵਿੱਚ ਇਹਨੇ ਰਜੀਆ ਦੇ ਨਾਮ ਤੇ ਜਿਹੜੀਆਂ ਮੁਦਰਾਵਾਂ ਸ਼ੁਰੂ ਕੀਤੀਆਂ ਸੀ, ਸਿੱਕੇ ਸ਼ੁਰੂ ਕੀਤੇ ਸੀਗੇ। ਉੱਤਰਾਧਿਕਾਰੀ ਵੀ ਘੋਸ਼ਿਤ ਕੀਤਾ ਸੀ ਵੀ ਮੇਰੀ ਜਿਹੜੀ ਅਗਲੀ ਉੱਤਰਾਧਿਕਾਰੀ ਆ ਉਹ ਰਜੀਆ ਸੁਲਤਾਨਾ ਹੋਊਗੀ। ਤਾਂ ਇੱਥੇ ਨੋਟ ਕੀ ਯਾਦ ਰੱਖਣਾ ਰਾਜੇ ਕਿ ਮੱਧਕਾਲ ਦੇ ਵਿੱਚ ਪਹਿਲੀ ਇਸਤਰੀ ਸੀ ਜਿਹਦੇ ਨਾਮ ਦੀਆਂ ਮੁਦਰਾਵਾਂ ਸ਼ੁਰੂ ਕੀਤੀਆਂ ਗਈਆਂ। ਕੌਣ? ਰਜੀਆ ਸੁਲਤਾਨਾ। ਜੇ ਕੁਐਸਚਨ ਆ ਜੇ ਕਿ ਮੱਧਕਾਲ ਦੇ ਵਿੱਚ ਕਿਸ ਔਰ ਉਸ ਔਰਤ ਦਾ ਨਾਂ ਦੱਸੋ ਜਿਹਦੇ ਨਾਮ ਤੇ ਪਹਿਲੀ ਵਾਰ ਮੁਦਰਾਵਾਂ ਸ਼ੁਰੂ ਕੀਤੀਆਂ ਗਈਆਂ, ਤਾਂ ਉਹ ਕੌਣ ਸੀ? ਰਜੀਆ ਸੁਲਤਾਨਾ, ਜੋ ਕਿ Illtutmish ਦੀ ਪੁੱਤਰੀ ਸੀਗੀ। ਫਿਰ ਇਹਨੇ ਦਿੱਲੀ ਦੇ ਅਮੀਰਾਂ ਦਾ ਦਮਨ ਕੀਤਾ ਸੀਗਾ, ਮੁਗਲਾਂ ਦੇ ਹਮਲੇ ਤੋਂ ਬਚਾ ਕੇ ਰੱਖਿਆ ਸੀ ਰਾਜੇ ਦਿੱਲੀ ਨੂੰ, ਕੁਤਬੀ ਤੇ ਮੌਜੀ ਸਰਦਾਰਾਂ ਦਾ ਦਮਨ ਕੀਤਾ ਸੀਗਾ। ਫਿਰ ਇਹਦੇ ਸਮੇਂ ਦੇ ਵਿਦਵਾਨ ਫਖਰੁੱਦੀਨ ਸੀ ਰਾਜੇ। ਇਹਦੀਆਂ ਰਚਨਾਵਾਂ ਦੀ ਕੋਈ ਖਾਸੀ ਆਪਾਂ ਨੂੰ ਜ਼ਰੂਰਤ ਨਹੀਂ ਗੀ। ਇਹ ਬਗਦਾਦ ਦਾ ਰਹਿਣ ਵਾਲਾ ਸੀ, ਇਹ ਜ਼ਰੂਰ ਧਿਆਨ 'ਚ ਰੱਖਣਾ ਹੈ, ਠੀਕ ਆ। ਫਿਰ ਮਹਿਨਾਜ਼, ਇਹਦੇ ਬਾਰੇ ਜ਼ਰੂਰ ਡਿਸਕਸ ਕਰਾਂਗੇ ਆਪਾਂ ਕਿ ਇਹਦੀ ਰਚਨਾ ਜਿਹੜੀ ਹੈਗੀ ਉਹ ਤਬਾਕਤੇ ਨਾਸਰੀ ਆ। ਜਿਹੜਾ ਮਹਿਨਾਜ਼ ਆ, ਇਹ ਰਾਜੇ ਸੀ ਤਾਂ Illtutmish ਦੇ ਦਰਬਾਰੀ ਕਵੀ, Illtutmish ਦਾ ਦਰਬਾਰੀ ਕਵੀ ਸੀ। ਜੇ ਪੁੱਛ ਲੈਣ ਕਿਹਦਾ ਦਰਬਾਰੀ ਕਵੀ ਆ, ਤਾਂ ਇਹ Illtutmish ਦਾ। ਬਟ ਇਹਨੇ ਜਿਹੜੀ ਆਪਣੀ ਪੁਸਤਕ ਲਿਖੀ ਸੀ ਨਾ ਤਬਾਕਤੇ ਨਾਸਰੀ, ਉਹ ਸਮਰਪਿਤ ਕੀਤੀ ਸੀ ਨਾਸਿਰੁদ্দিਨ ਮਹਿਮੂਦ ਨੂੰ, ਕਿਉਂਕਿ ਰਾਜੇ ਇਹ ਇੱਕ ਅਜਿਹਾ ਸ਼ਾਸਕ ਸੀ ਜਿਹਨੇ ਰਾਜ ਦਾ ਜਿਹੜਾ ਇੱਕ ਵੀ ਪੈਸਾ ਨਾ ਉਹ ਆਪਣੇ ਵਿਅਕਤੀਗਤ ਜੀਵਨ ਦੇ ਵਿੱਚ ਖਰਚ ਨਹੀਂ ਕੀਤਾ ਸੀ। ਰਾਜ ਭਾਗ ਦਾ ਇੱਕ ਵੀ ਰੁਪਈਆ ਆਪਣੇ ਨਿੱਜੀ ਜੀਵਨ ਵਿੱਚ ਖਰਚ ਨਹੀਂ ਕੀਤਾ ਸੀ। ਤਾਂ ਇਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਮਹਿਨਾਜ਼ ਆ ਨਾ ਜਿਹੜਾ, ਉਹਨੇ ਤਬਾਕਤੇ ਨਾਸਰੀ ਜਿਹੜੀ ਉਹ ਨਾਸਿਰੁদ্দিਨ ਮਹਿਮੂਦ ਨੂੰ ਸਮਰਪਿਤ ਕੀਤੀ ਸੀ ਤੇ ਇਹਦੇ ਵਿੱਚ ਇਹਨੂੰ ਕੀ ਕਿਹਾ? ਆਦਰੇ ਸੁਲਤਾਨ ਕਿਹਾ, ਠੀਕ ਹੈ ਨਾ। ਜੇ ਪੁੱਛ ਲੈਣ ਆਦਰੇ ਸੁਲਤਾਨ ਕਿਹਨੇ ਕਿਹਾ? ਮਹਿਨਾਜ਼ ਨੇ। ਕਿਹਨੂੰ ਕਿਹਾ? ਤਾਂ ਨਾਸਿਰੁদ্দিਨ ਮਹਿਮੂਦ ਨੂੰ ਕਿਹਾ ਰਾਜੇ, Illtutmish ਨੂੰ ਨਹੀਂ ਕਿਹਾ। ਇਹ ਦਰਬਾਰੀ ਕਵੀ Illtutmish ਦਾ ਸੀ, ਵਿਦਵਾਨ ਉਹਦੇ ਸਮੇਂ ਦਾ ਸੀ, ਠੀਕ ਹੈ ਨਾ। ਤੇ ਇਹਦੀ ਭਾਸ਼ਾ ਕੀ ਆ? ਫਾਰਸੀ। ਫਿਰ ਉਸ ਤੋਂ ਬਾਅਦ ਮੁਦਬੀਰ ਆਉਂਦਾ ਰਾਜੇ, ਇਹਦਾ ਜਿਹੜਾ ਹੈਗਾ ਵਿਦਵਾਨ ਸੀ ਦਰਬਾਰੀ, ਉਹਦੀ ਰਚਨਾ ਹੈਗੀ ਆ ਅਦਾਬ ਉਲ ਹਰਬ, ਜਿਹੜਾ ਕਿ ਮੁਸਲਿਮ ਗ੍ਰੰਥ ਆ। ਫਿਰ ਮਲਿਕ ਕੁਤਬਦੀਨ ਹਸਨ ਗੌਰੀ। ਜ਼ਿਆਦੇ ਆਪਾਂ ਮਹਿਨਾਜ਼ ਬਾਰੇ ਜਿਹੜਾ ਧਿਆਨ 'ਚ ਰੱਖਣਾ, ਬਾਕੀਆਂ ਦੇ ਨਾਮ ਜ਼ਰੂਰ ਧਿਆਨ 'ਚ ਰੱਖਣੇ ਆ, ਕਿਉਂਕਿ ਕਈ ਵਾਰੀ ਪੁੱਛ ਲੈਂਦੇ ਹੁੰਦੇ ਆ ਵੀ ਕਿਹੜਾ ਵਿਦਵਾਨ ਆ ਜੋ Illtutmish ਦੇ ਨਾਲ ਸੰਬੰਧਿਤ ਨਹੀਂ, ਤੇ ਧਿਆਨ 'ਚ ਜ਼ਰੂਰ ਰੱਖਣੇ ਇਹਨਾਂ ਦੇ ਨਾਮ, ਠੀਕ ਆ। ਫਿਰ ਮੌਤ ਰਾਜੇ ਇਹਦੀ ਕਦੋਂ ਹੁੰਦੀ ਆ? 30 ਅਪ੍ਰੈਲ 1236 ਈਸਵੀ ਨੂੰ ਹੁੰਦੀ ਹੈ ਇਹਦੀ ਮੌਤ ਦਿੱਲੀ ਦੇ ਵਿੱਚ, ਤੇ ਇਹਨੂੰ ਦਫਨਾਇਆ ਕਿੱਥੇ ਗਿਆ ਸੀਗਾ? ਦਿੱਲੀ ਦੇ ਮਹਿਰੋਲੀ ਦੇ ਵਿੱਚ, ਠੀਕ ਆ। ਫਿਰ ਇਹਦਾ ਉੱਤਰਾਧਿਕਾਰੀ ਰਾਜੇ ਤੁਰਕੀ ਅਮੀਰ ਸੀ ਜਿਹੜੇ, ਯਾਨੀ ਕਿ ਉਹੀ ਜਿਹੜੀ ਇਹਦੀ ਚਹਿਲਗਾਨੀ ਸੀਗਾ ਨਾ, ਤੁਰਕੇ ਚਹਿਲਗਾਨੀ, ਜਿਵੇਂ ਹੁਣ Illtutmish ਨੇ ਤਾਂ ਆਪਣੇ ਜਿਹੜਾ ਹੈਗਾ ਉੱਤਰਾਧਿਕਾਰੀ ਉਹ ਰਜ਼ੀਆ ਸੁਲਤਾਨਾ ਨੂੰ ਘੋਸ਼ਿਤ ਕਰਤਾ, ਪਰ ਜਿਹੜੇ ਤੁਰਕੇ ਚਹਿਲਗਾਨੀ ਦੇ ਮੈਂਬਰ ਸੀ, ਉਹ ਇਸ ਚੀਜ਼ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ ਸੀ ਕਿ ਕੋਈ ਔਰਤ ਹੈ ਜਿਹੜੀ ਉਹਨਾਂ ਦੇ ਉੱਤੇ, ਕੋਈ ਮਹਿਲਾ ਜਿਹੜੀ ਉਹਨਾਂ ਦੇ ਉੱਤੇ ਸ਼ਾਸਨ ਕਰੇ। ਤਾਂ ਉਹਨਾਂ ਨੇ ਜਿਹੜੇ ਤੁਰਕੀ ਅਮੀਰ ਸੀਗੇ, ਯਾਨੀ ਕਿ ਚਹਿਲਗਾਨੀ ਦੇ ਜਿਹੜੇ 40 ਸਰਦਾਰ ਸੀਗੇ, ਉਹਨਾਂ ਨੇ ਜਿਹੜਾ ਹੈਗਾ Illtutmish ਦੇ ਪੁੱਤਰ ਰੁਕਨ-ਉਦ-ਦੀਨ ਫਿਰੋਜ਼ ਸ਼ਾਹ ਨੂੰ ਜਿਹੜਾ ਹੈਗਾ ਸ਼ਾਸਕ ਬਣਾਤਾ ਸੀ। ਅੱਗੇ ਬਦਾਯੂ ਤੇ ਲਾਹੌਰ ਤੇ ਵਿੱਚ ਜਿਹੜਾ ਸ਼ਾਸਕ ਬਣਾਇਆ ਸੀਗਾ, 7 ਮਹੀਨੇ ਤੱਕ ਇਹਨੇ ਸ਼ਾਸਨ ਕੀਤਾ। ਇਹਦੀ ਮਾਂ ਦਾ ਨਾਂ ਰਾਜੇ ਰੁਕਨਉদ্দিਨ ਫਿਰੋਜ਼ ਸ਼ਾਹ, ਕਿਉਂਕਿ ਉਸ ਸਮੇਂ ਰਾਜਿਆਂ ਦੀਆਂ ਕਾਫੀ ਕਾਫੀ ਮੈਰਿਜਸ ਹੁੰਦੇ ਸੀਗੇ ਨਾ, ਤਾਂ ਜਿਹੜੀ ਉਹਦੀ ਮਾਂ ਸੀ ਉਹਦਾ ਨਾਂ ਸ਼ਾਹ ਤੁਰਕਾਨ ਸੀਗਾ। ਫਿਰੋਜ਼ ਸ਼ਾਹ ਦੀ ਜਿਹੜੀ ਮਦਰ ਸੀ ਨਾ, ਉਹਦਾ ਨਾਂ ਸ਼ਾਹ ਤੁਰਕਾਨ ਸੀਗਾ। ਇਹ ਇੱਕ ਯੋਗ ਸ਼ਾਸਕ ਨਹੀਂ ਸੀ, ਇਸੇ ਕਰਕੇ ਰਜ਼ੀਆ ਸੁਲਤਾਨਾ ਜਿਹੜਾ ਉਹਨੇ ਇਹਨੂੰ ਗੱਦੀ ਤੋਂ ਉਤਾਰ ਦਿੱਤਾ ਸੀ ਤੇ ਆਪ ਸ਼ਾਸਕ ਬਣੀ ਸੀ। ਤੇ ਜੇ ਪੁੱਛ ਲੈਣ ਕਿ Illtutmish ਤੋਂ ਬਾਅਦ ਕੌਣ ਬਹਿੰਦਾ, ਤਾਂ ਰੁਕਨਉদ্দিਨ ਫਿਰੋਜ਼ ਸ਼ਾਹ ਬਹਿੰਦਾ 7 ਮਹੀਨਿਆਂ ਵਾਸਤੇ ਰਾਜੇ। ਸਿੱਧਾ ਰਜ਼ੀਆ ਸੁਲਤਾਨਾ ਨਹੀਂ ਆਉਂਦੀ, ਜਿਹਨੂੰ ਚਹਿਲਗਾਨੀ ਦੇ ਮੈਂਬਰਾਂ ਨੇ ਜਿਹੜਾ ਸ਼ਾਸਕ ਬਣਾਇਆ ਸੀ। ਤੇ ਰਜ਼ੀਆ ਸੁਲਤਾਨਾ ਤਾਂ ਉਸ ਤੋਂ ਬਾਅਦ ਜਦੋਂ ਇਹਨੂੰ ਉਤਾਰ ਕੇ ਫਿਰ ਗੱਦੀ ਤੇ ਬੈਠਦੀ ਆ। ਤਾਂ ਠੀਕ ਹੈ ਰਾਜੇ, ਇਹ Illtutmish ਦਾ ਟੌਪਿਕ ਸੀ। ਇੱਕ ਨਿੱਕੀ ਨਿੱਕੀ ਚੀਜ਼ ਪੂਰੀ ਬਰੀਫਲੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਹ ਉਹਦੇ ਵਿੱਚੋਂ ਤੁਸੀਂ ਕੁਝ ਵੀ ਮਿਸ ਨਹੀਂ ਕਰਨਾ। ਹਰੇਕ ਪੁਆਇੰਟ ਨੂੰ ਜਿਹੜਾ ਹੈਗਾ ਨੋਟ ਡਾਊਨ ਕਰਨਾ ਆਪਣੀ ਨੋਟਬੁੱਕ ਤੇ, ਤੇ ਉਸ ਤੋਂ ਬਾਅਦ ਉਹਨੂੰ ਰਿਵਾਈਜ਼ ਕਰਨਾ, ਠੀਕ ਆ? ਤਾਂ ਇਸ ਤੋਂ ਬਾਅਦ ਕੋਈ ਵੀ ਕੁਐਸਚਨ ਹੈ ਜਿਹੜਾ ਇਸ ਟੌਪਿਕ ਤੋਂ ਬਾਹਰ ਨਹੀਂ ਜਾਊਗਾ ਰਾਜੇ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਰਜ਼ੀਆ ਸੁਲਤਾਨਾ ਬਾਰੇ ਪੜਾਂਗੇ, ਠੀਕ ਆ? ਤਾਂ ਉਮੀਦ ਕਰਦੀ ਰਾਜੇ ਤੁਹਾਨੂੰ ਸਮਝ ਆਇਆ ਹੋਊਗਾ। ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ ਕਿ ਵੀ ਲਾਈਕ ਕਰੋ ਜਾਂ ਨਾ ਕਰੋ। ਜੇ ਤੁਸੀਂ ਕਲਾਸ ਨੂੰ ਵਾਚ ਕਰਿਓ, ਜੇ ਤੁਹਾਡਾ ਮਨ ਮੰਨਿਆ ਵੀ ਹਾਂ ਸਾਡੀ ਸੈਟਿਸਫੈਕਸ਼ਨ ਹੋਈ ਆ, ਵੀ ਕੰਟੈਂਟ ਵਧੀਆ ਸੀ, ਤਾਂ ਫਿਰ ਇੱਕ ਫੀਡਬੈਕ ਜ਼ਰੂਰ ਦਿਓ ਤੇ ਲਾਈਕ ਜ਼ਰੂਰ ਕਰਿਓ, ਠੀਕ ਆ? ਤੇ ਮਿਲਦੇ ਰਾਜੇ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.